ਹੈਲੋ ਗਾਈਜ਼ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਠਾਕ ਹੋ ਤੁਸੀਂ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਦਾ ਨਿਊ ਬਲੌਗ ਮੈਂ ਕਰਨ ਲੱਗੀ ਸੀ ਸਟਾਰਟ। ਤੇ ਹੋਰ ਜੀ ਠੀਕ ਹੋ? ਤੇ ਕਰਿਆ ਜੀ ਛੋਟਾ ਬੇਬੀ। ਤੇ ਇਧਰ ਬਿਸਤਰੇ ਆ ਜਿਹੜੇ ਕੰਧ ਤੇ ਲਾ ਰੱਖੇ ਆ ਮੈਂ, ਕਿਉਂਕਿ ਬਾਹਰ ਪੈਂਦੇ ਆ ਨਾ, ਤੇ ਤਾਂ ਕਰਕੇ ਉਹ ਕੁਛ ਲੀੜੇ ਧੋ ਰੱਖੇ ਆ, ਕੁਛ ਧੋਣ ਵਾਲੇ ਪਏ ਆ ਜੀ। ਤੇ ਇੱਧਰ ਦੇਖੋ, ਬਹੁਤ ਜ਼ਿਆਦਾ ਗਰਮੀ ਅੱਜ, ਬਹੁਤ ਹੀ ਜ਼ਿਆਦਾ ਗਰਮੀ ਹੋ ਗਈ। ਕਿਵੇਂ ਵਰਸ਼ੂ? ਓਏ ਵਰਸ਼ੂ, ਦੇਖੋ ਸਾਡਾ ਬੇਬੀ ਆ। ਤੇ ਹਾਂ ਨਾ ਕਰ ਪੁੱਤ, ਵੱਜ ਜੂਗੀ ਤੇਰੇ। ਲੈ ਮੈਨੂੰ ਫੜਾ ਦੇ। ਇੱਧਰ ਦੇਖੋ ਕੀ ਹੈ, ਕੀ ਕਰਾਂ ਇਸ ਦਾ? ਲੈ ਤਾਂ ਫੇਰ ਲੱਗ ਗਈ ਬੀਬੀ, ਫੇਰ ਲੱਗ ਗਈ।
ਪ੍ਰੀਤ ਉਰਾ ਆ ਵਰਸ਼ੂ ਓਏ,
ਲੈ ਫੜ, ਆ ਫੜ, ਵਿੱਚ ਰੱਖ ਦੇ, ਆ ਉੱਥੇ ਰੱਖ ਦੇ ਵਿੱਚ। ਲੈ ਆ ਰੱਖ ਵਿੱਚ।
ਉਰਾ ਆ ਜਾ।
ਕੀ ਆ? ਤੇ ਇੱਧਰ ਦੇਖੋ ਜੀ, ਛੋਟਾ ਬੱਚਾ ਹੈ, ਵਿੱਚੋਂ ਲੋਹਾ ਲੂਹਾ ਕੱਢੀ ਜਾਂਦੀ ਹੈ। ਵਿੱਚੇ ਰੱਖ ਦੇ ਪੁੱਤ, ਵਿੱਚੇ ਰੱਖ ਦੇ।
ਤੇਰੇ ਵੇਚੇ ਲੈ ਲੈ ਕੂਲਰ।
ਮੇਚਾ ਲੈ ਲੈ ਕੂਲਰ, ਕੂਲਰ ਦਾ ਮੇਚਾ ਲੈ ਲੈ, ਤੇਰੇ ਪਾਪੇ ਨੂੰ ਦੇ ਆ, ਤੇਰੇ ਪਾਪੇ ਨੂੰ ਫੜਾਇਆ।
ਖੇਡਦੀ ਫਿਰਦੀ ਹੁੰਦੀ ਸਤਾਰ ਹੈ।
ਆ ਦੇਖੋ ਚੱਲੀ ਹੈ ਜੀ ਅੰਦਰ ਗੁੱਡੂ, ਆਪਦੇ ਪਾਪੇ ਨੂੰ ਜਾ ਕੇ ਫੜਾਊਗੀ ਜੀ। ਧੀਆਂ ਧੀਆਂ ਹੀ ਹੁੰਦੀਆਂ ਹਨਾ, ਧੀਆਂ ਮਾਂ ਪਿਓ ਦਾ ਵੱਧ ਕਰਦੀਆਂ। ਉਹ ਫੜਾ ਤਾ ਜਾ ਕੇ। ਤੇ ਵੀਡੀਓ ਬਣੀ ਆ ਹੈ।
ਉਹ ਲੈ
ਇਹ ਪੁੱਠੀ ਫੇਰ ਗਈ, ਉੱਥੇ ਲੈ ਕੇ ਆਊਗੀ ਸਮਾਨ ਚੱਕ ਕੇ। ਤੇ ਕੀ ਕਰਕੇ ਹਟੇ ਹੋ?
ਸਫਾਈ।
ਕਬੂਤਰਾਂ ਦੇ ਖੁੱਡੇ ਦੀ ਸਫਾਈ ਕਰੀ ਹੈ ਜੀ ਅੱਜ ਇਹਨਾਂ ਨੇ। ਤੇ ਇੱਧਰ ਦੇਖੋ, ਅੱਜ ਸੋਹਣੀ ਸਫਾਈ ਕਰੀ ਹੈ। ਰੋਜ਼ ਐਂ ਰੱਖਿਆ ਹੋਇਆ, ਐਂ ਨਹੀਂ ਰੱਖਦੇ, ਕਦੇ ਕਤਾਈ ਹੁੰਦਾ ਹੈਗਾ ਐਵੇਂ।
ਉਹ ਚੋਰੀ
ਹੁਣ ਵਧੀਆ ਖੇਡਦੇ ਫਿਰਦੇ। ਫੋਨ ਆਈ ਜਾਂਦਾ ਤੁਹਾਡਾ।
ਮਾੜਾ ਚਿੱਟੇ ਵਾਲੇ ਦਾ।
ਕੀ ਹੈ? ਕੀ ਲੈ ਕੇ ਆਏ? ਕੀ ਲੈ ਕੇ ਆਏ ਪੁੱਤ? ਹੋਰ ਜੀ ਠੀਕ ਹੋ? ਤੇ ਹਜੇ ਖਲਿਆਰਾ ਜਿਹੜਾ ਘਰ ਦਾ ਉਹ ਸੰਭਲਿਆ ਨੀਗਾ, ਬਹੁਤ ਜ਼ਿਆਦਾ ਖਿਲਰਿਆ ਪਿਆ ਹੈਗਾ। ਆਪਣੇ ਕੁੱਕੜ ਹੈ, ਤੁਹਾਨੂੰ ਦਿਖਾਏ ਸੀਗੇ ਅਸੀਂ।
ਟੈਲਰਾਂ ਦੇ ਪੁੱਤ ਤਾਂ ਟੈਲਰ ਹੀ ਬਣਨਗੇ ਨਾ ਵੀ।
ਇੱਧਰ ਦੇਖੋ।
ਹਾਂ ਵਰਸ਼ੂ,
ਤੇ
ਟੈਲਰਾਂ ਦੇ ਪੁੱਤ ਤਾਂ ਟੈਲਰ ਹੀ ਬਣਨਗੇ।
ਟੇਲਰਾਂ ਦੇ ਪੁੱਤ
ਟੈਲਰ ਥੋੜੀ ਆ ਰਹੀ ਹੈ।
ਟੂਟੀ ਮੈਂ ਪਾਣੀ ਭਰ ਲਿਆ ਕਦੋਂ ਦਾ। ਹੋਰ ਜੀ ਠੀਕ ਹੋ? ਆ ਮੋਟਰਸਾਈਕਲ ਕਿਹੜਾ?
ਇਹ ਹੁੰਦਾ ਹੈ।
ਹੋਂਡਾ। ਜੇ ਫਿਲਮਾਂ ਦਾ ਸੀਨ ਦਿੰਦੇ ਆ ਨਾ ਜੀ, ਤੇ ਫਿਲਮਾਂ ਜੀਆਂ 'ਚ ਪਿਆ ਹੁੰਦਾ, ਆਹ ਦੇਖੋ ਐਵੇਂ ਦਾ ਮੋਟਰਸਾਈਕਲ ਹੈ। ਵਰਸ਼ੂ। ਹੋਰ ਜੀ ਠੀਕ ਹੋ? ਸਾਡੀ ਵੀਡੀਓ ਕਿਵੇਂ ਲੱਗਦੀ ਹੈ ਤੁਹਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਜਿਹੜੇ ਨਵੇਂ ਦਰਸ਼ਕ ਹੈ ਜੀ। ਤੇ ਕਿਵੇਂ ਆ ਤਾਂ ਟਿਕੀ ਦਾ ਨੀਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅੱਜ ਮੂਡ ਨਹੀਂ ਸੀਗਾ ਜਾਣ ਦਾ, ਕਿਉਂਕਿ ਥੱਕੇ ਪਏ ਆ, ਦਿਲ ਹੀ ਨਹੀਂ ਕਰਦਾ ਗਾ ਜਾਣ ਨੂੰ ਸ਼ੋਪ ਤੇ, ਤਾਂ ਕਰਕੇ।
ਤੇਰੇ ਕੋਲੇ ਡਿੱਗੀ ਜਾਂਦੀ ਥੱਲੇ ਡਿੱਗਾ।
ਮੇਰੇ ਕੋਲੇ ਆ, ਮੈਨੂੰ ਧਿਆਨ ਆ, ਉਹ ਕੱਪ ਚੱਕਦੀ ਸੀਗੀ। ਤੇ ਹੋਰ ਜੀ ਠੀਕ ਹੋ? ਕਿਸੇ ਭੈਣ ਨੇ, ਕਿਸੇ ਵੀਰ ਨੇ ਮੈਨੂੰ ਮੈਸੇਜ ਕੀਤਾ ਸੀਗਾ ਕਿ ਜਿਹੜੀ ਮੈਂ ਹਰਿਆਲੀ ਦੀ ਵੀਡੀਓ ਪਾਈ ਸੀ ਉਹ ਵਧੀਆ ਨਹੀਂ ਬਣੀ। ਕਿ ਰੋਟੂ ਆ ਜਾ ਆ ਜਾ ਆ ਜਾ। ਕਿਵੇਂ ਆ? ਰੋਈ ਨਹੀਂ, ਬਾਲਟੀ ਬਾਲਟੀ ਖਾਲੀ ਸੀਗੀ। ਤੇ ਨਾ ਕਰ ਵਰਸ਼ੂ, ਉਰੇ ਆ ਜਾ ਪੁੱਤ, ਉਰੇ ਆ ਜਾ। ਤੇ ਕਿਸੇ ਭੈਣ ਨੇ, ਕਿਸੇ ਵੀਰ ਨੇ ਮੈਨੂੰ ਮੈਸੇਜ ਕੀਤਾ ਸੀਗਾ ਕਿ ਤੁਸੀਂ ਜਿਹੜੀ ਹਰਿਆਲੀ ਵਾਲੀ ਵੀਡੀਓ ਬਣਾਈ ਆ ਉਹ ਵਧੀਆ ਨਹੀਂ ਬਣੀਗੀ, ਤੇ ਉਸ ਵਾਸਤੇ ਮੈਂ ਸੋਰੀ ਚਾਹੂੰਗੀ ਵੀ ਤੁਸੀਂ ਮੈਨੂੰ ਮਾਫ ਕਰਿਓ ਜੇ ਅਗਰ ਤੁਹਾਨੂੰ ਵੀਡੀਓ ਵਧੀਆ ਨਹੀਂ ਲੱਗੀ। ਤੇ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਜੀ ਲੈ ਕੇ। ਉਹ ਵੀਡੀਓ ਇਸ ਤਰੀਕੇ ਹੈ ਕਿਉਂਕਿ ਸਾਡਾ ਖੇਤਾਂ ਦਾ ਵਿਊ ਹੈ, ਤੁਹਾਨੂੰ ਵੀ ਪਤਾ, ਤੁਸੀਂ ਵੀਡੀਓ ਰਾਹੀਂ ਦੇਖਦੇ ਹੋ, ਸਾਡਾ ਖੇਤਾਂ ਦਾ ਵਿਊ ਹੈ। ਅਗਰ ਅਸੀਂ ਛੱਤ 'ਤੇ ਚੜ੍ਹ ਕੇ ਵੀਡੀਓ ਬਣਾ ਲੈਂਦੇ ਨਾ, ਤਾਂ ਸਾਡੇ ਖੇਤਾਂ ਦੇ ਜਿਹੜੇ ਵਿਊ ਹੈ ਉਹ ਆ ਜਾਂਦੇ ਆ। ਅਤੇ ਜੇ ਅਗਰ ਫਿਰ ਵੀ ਤੁਹਾਨੂੰ ਵੀਡੀਓ ਵਧੀਆ ਨਹੀਂ ਲੱਗੀ ਤਾਂ ਉਸ ਵਾਸਤੇ ਸੋਰੀ ਆ ਜੀ, ਕਿਉਂਕਿ ਸਪੈਸ਼ਲ ਜਾਵਾਂਗੇ ਖੇਤਾਂ 'ਚ, ਅਤੇ ਬੈਠੇ ਤਾਂ ਅਸੀਂ ਖੇਤਾਂ 'ਚ ਹੀ ਆ, ਖੇਤਾਂ 'ਚ ਘਰ ਹੈ ਸਾਡੇ।
ਸਪੈਸ਼ਲ ਜਾ ਕੇ ਫਿਰ ਅਸੀਂ ਖੇਤਾਂ ਦੀ ਵੀਡੀਓ ਸ਼ੂਟ ਕਰਕੇ ਜ਼ਰੂਰ ਲੈ ਕੇ ਆਵਾਂਗੇ ਜੀ। ਤੇ ਜਿਹੜੇ ਮੇਰੇ ਭਰਾ ਨੂੰ, ਮੇਰੀ ਭੈਣ ਨੂੰ ਵੀਡੀਓ ਵਧੀਆ ਨਹੀਂ ਲੱਗੀ ਤੇ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਦੱਸਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਉਂਕਿ ਸਾਡੇ ਦਰਸ਼ਕ ਸਾਨੂੰ ਦੱਸਦੇ ਆ ਨਾ, ਸਾਨੂੰ ਫੇਰ ਹੀ ਪਤਾ ਲੱਗਦਾ ਹੈਗਾ, ਹੈ ਨਾ। ਤੇ ਇੱਕ ਵੀਰ ਨੇ ਸਾਨੂੰ ਕਮੈਂਟ ਕੀਤਾ ਸੀਗਾ ਕਿ ਤੁਸੀਂ ਕਮੇਡੀ ਬਲੌਗ ਪਾਇਆ ਕਰੋ। ਤੇ ਕਮੇਡੀ ਬਲੌਗ ਪਹਿਲਾਂ ਵੀਰੇ ਮੈਂ ਜਿਹੜੀ ਕਮੇਡੀ ਵੀਡੀਓ ਸੀ ਉਹ ਹੀ ਮੈਂ ਸਟਾਰਟ ਕੀਤੀ ਸੀ ਮੇਰੇ ਚੈਨਲ 'ਤੇ। ਉਸ ਤੋਂ ਬਾਅਦ ਕੋਈ ਵਜ੍ਹਾ ਐਸੀ ਬਣ ਗਈ ਕਿ ਮੈਂ ਕਮੇਡੀ ਬਲੌਗ ਨਹੀਂ ਬਣਾ ਸਕੀ, ਕਿਉਂਕਿ ਮੈਂ ਨਾਂ ਨਹੀਂ ਲਵਾਂਗੀ। ਸਾਡੇ ਘਰੇ ਹਰ ਰੋਜ਼ ਇੰਨੀ ਜ਼ਿਆਦਾ ਕਮੇਡੀ ਹੁੰਦੀ ਹੈ, ਇੰਨੇ ਜ਼ਿਆਦਾ ਜੋਕਸ ਬੋਲੇ ਜਾਂਦੇ ਆ, ਲੇਕਿਨ ਵੀਡੀਓ ਰਾਹੀਂ ਜੋਕ ਬੋਲਣਾ ਕਹਿੰਦੇ ਨਹੀਂ ਹੋਣਾ ਸਾਡੇ ਤੋਂ। ਤੇ ਚਲੋ ਕੋਈ ਨਹੀਂ ਜੀ, ਸਾਡੇ ਇਹਨਾਂ ਬਲੌਗ ਜਿਹੜੇ ਜਿਹੜੇ ਘਰ ਦੇ ਬਲੌਗ ਹੈ ਸਾਡੇ, ਐਕਸੈਪਟ ਕਰਿਓ। ਤੇ ਮੈਂ ਜਿਹੜੇ ਕਮੇਡੀ ਬਲੌਗ ਹੈ ਉਹ ਮੈਂ ਨਹੀਂ ਬਣਾ ਸਕਦੀ, ਕਿਉਂਕਿ ਜੋ ਮੈਂ ਕੰਮ ਨਹੀਂ ਕਰ ਸਕਦੀ ਮੈਂ ਨਹੀਂ ਕਹੂੰਗੀ ਤੁਹਾਨੂੰ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਡੇ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ ਕਿ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ। ਤੁਸੀਂ ਸਾਨੂੰ ਦੱਸਿਆ ਜਿਹੜੀ ਹਰਿਆਲੀ ਦੀ ਵੀਡੀਓ ਸੀ ਉਹਦੇ ਬਾਰੇ ਸਾਨੂੰ ਪਤਾ ਲੱਗਿਆ, ਐਵੇਂ ਪਤਾ ਲੱਗਦਾ ਹੁੰਦਾ ਜੀ, ਅਸੀਂ ਕਮੈਂਟ ਪੜ੍ਹੇ। ਤੇ ਫਨੀ ਵੀਡੀਓ ਮੈਂ ਬਣਾ ਬਣਾ ਨਹੀਂ ਸਕਦੀ ਗੀ, ਕਿਉਂਕਿ ਤੁਹਾਨੂੰ ਪਤਾ ਹੈ ਸਪੋਰਟ ਨਾਲ ਹੀ ਸਭ ਕੁਛ ਹੁੰਦਾ ਹੈਗਾ। ਕਿਤੇ ਨਾ ਕਿਤੇ ਮੈਂ ਕਈ ਵਾਰੀ ਇਮੋਸ਼ਨਲ ਵੀ ਹੋ ਜਾਂਦੀ ਹਾਂ, ਕਿਉਂਕਿ ਜਿਹੜੀ ਸਪੋਰਟ ਹੁੰਦੀ ਨਾ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਤੇ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਤੁਹਾਡੇ, ਕਿਉਂਕਿ ਸਾਨੂੰ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ। ਅਤੇ YouTube 'ਤੇ ਵੀ ਸਾਡੀ YouTube family ਨੂੰ ਇਹੀ ਰਿਕੁਐਸਟ ਹੈ ਕਿ ਉਹੀ ਪਿਆਰ ਸਾਡਾ YouTube 'ਤੇ ਸਾਨੂੰ ਬਣਾਈ ਰੱਖਿਓ। ਇਹ ਮੈਂ ਦੋ ਦਿਨਾਂ ਦੀ ਸੋਚ ਰਹੀ ਸੀ ਕਿ ਮੈਂ ਵੀਡੀਓ ਬਣਾ ਕੇ ਸ਼ੂਟ ਕਰਕੇ ਦੱਸਾਂ ਕਿ ਕਿਸੇ ਭੈਣ ਨੇ, ਕਿਸੇ ਭਰਾ ਨੇ ਮੈਨੂੰ ਆਹ ਗੱਲ ਕਹੀ ਆ ਵੀ ਵੀਡੀਓ ਹਰਿਆਲੀ ਦੀ ਵਧੀਆ ਨਹੀਂ ਬਣੀ, ਚਾਹੇ ਤੁਸੀਂ ਕਮੇਡੀ ਬਲੌਗ ਬਣਾਇਆ ਕਰੋ, ਤਾਂ ਉਹ ਮੈਂ ਨਹੀਂ ਕਰ ਸਕਦੀ, ਕਿਉਂਕਿ ਸ਼ੋਰਟ ਵੀਡੀਓ ਕਈ ਵਾਰੀ ਮੈਂ ਬੇਟੀ ਨਾਲ ਬਣਾ ਲੈਂਦੀ ਹਾਂ, ਲੇਕਿਨ ਮੈਂ ਫਨੀ ਵੀਡੀਓ ਜਿਹੜੀ ਲੌਂਗ ਲੌਂਗ ਵੀਡੀਓ ਉਹ ਨਹੀਂ ਬਣਾ ਸਕਦੇ ਅਸੀਂ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਅਤੇ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖੋਗੇ ਅਤੇ ਬਣਾਈ ਰੱਖਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।